ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਦੋਂ ਮੀਂਹ ਆਊਗਾ ਫੇਰ ਦੁਬਾਰਾ ਹਨਾ, ਬੱਦਲ ਹੋ ਰਿਹਾ ਹਨਾ।
ਆ ਅਸੀਂ ਨਾਵਾਂਗੇ।
ਨਾਵਾਂਗੇ ਅਸੀਂ। ਉਹ ਬੇਬੇ ਕਿੱਧਰ ਗਈ ਸੀ? ਬੇਬੇ ਆਈ ਜਾਂਦੀ ਹੈ ਹਨਾ। ਕਿੱਥੇ ਗਈ ਸੀ ਉਹ? ਪਤਾ ਨਹੀਂ ਕਿੱਥੇ ਗਈ ਸੀ ਹਨਾ। ਚੱਲ ਪੁੱਛਦੇ ਆ ਉਹਨੂੰ ਵੀ ਕਿੱਥੇ ਗਈ ਸੀ ਤੂੰ। ਹਾਂ ਬੇਬੇ, ਕਿਵੇਂ ਆ?
ਠੀਕ ਆ ਪੁੱਤ।
ਕਿੱਧਰ ਵਗ ਗਏ ਸੀ?
ਪੈਨਸ਼ਨ ਲੈਣ ਗਈ ਸੀ, ਉਹ ਮਹੀਨੇ ਤੋਂ ਦਿੰਦੇ ਨਹੀਂ, ਸਹੀ ਮਹੀਨੇ ਤੋਂ ਤਾਂ ਦਿੰਦੇ ਨਹੀਂ। ਮੈਂ ਤਾਂ ਦਵਾਈ ਲੈ ਕੇ ਆਉਣੀ ਸੀਗੀ।
ਦਵਾਈ ਲੈ ਕੇ ਆਉਣੀ ਸੀ?
ਹਾਂ।
ਫਿਰ ਮਿਲੀ ਨਹੀਂ ਹੁਣ?
ਨਾ ਵੀ।
ਚਲੋ ਕੋਈ ਨਾ ਬੇਬੇ, ਮਿਲ ਜੂਗੀ, ਐਂ ਕਰਦੇ ਆ। ਅਮਾਨ ਸਰਕਾਰ ਆ ਜਿਹੜੀ, ਇਹ ਬਹੁਤ ਗੰਦੀ ਸਰਕਾਰ ਆ ਗਈ।
ਹਾਂ, ਇਹ ਤਾਂ ਆ ਹੀ ਗਈ।
ਹੂੰ ਭਾਈ ਮਹੀਨੇ ਕਹਿਣ ਦਾ ਮੈਂ ਪੱਚੀ ਸੌ ਪੈਨਸ਼ਨ ਦੇਊਂਗਾ, ਪੰਜਾਬ 'ਚ ਪੱਚੀ ਸੌ ਦੇਊਂਗਾ ਤੇ ਦੰਦਾ ਪੰਦਰਾਂ ਸੌ ਹੀ ਹੈਗਾ।
ਹੂੰ ਹੂੰ ਹੂੰ
ਵਾਅਦੇ ਕਰ ਲੈਂਦਾ ਤੇ ਪੂਰੇ ਕਰਦਾ ਨੀਗਾ।
ਹੂੰ
ਤੇ ਹੋਰ ਬੇਬੇ, ਪਾਣੀ ਪੂਣੀ ਕਿਵੇਂ ਸੀ ਉਧਰ?
ਠੀਕ ਸੀਗਾ।
ਪਾਣੀ ਠੀਕ ਸੀਗਾ?
ਹੂੰ, ਵੱਧ ਗਿਆ ਹੁਣ ਤਾਂ।
ਅੱਛਾ, ਠੀਕ ਆ। ਪਾਣੀ ਤਾਂ ਬਹੁਤ ਜ਼ਿਆਦਾ ਗਾ, ਹੜ੍ਹ ਆਈ ਜਾਂਦੇ ਆ ਹਨਾ, ਬਹੁਤ ਨੁਕਸਾਨ ਹੋਈ ਜਾਂਦਾ।
ਹੂੰ, ਬਾਹਲੇ ਹੜ੍ਹ ਆਈ ਜਾਂਦੇ ਆ।
ਬਹੁਤ ਨੁਕਸਾਨ ਹੋਈ ਜਾਂਦਾ ਲੋਕਾਂ ਦਾ ਤੇ ਬਹੁਤ ਹੀ ਫਸਲਾਂ ਬਰਬਾਦ ਹੋ ਗਈਆਂ, ਬਹੁਤ ਹੀ ਘਰ ਬਰਬਾਦ ਹੋ ਗਏ।
ਹੂੰ
ਆਪਣੇ ਪੰਜਾਬ ਦੇ ਜਿੰਨੇ ਵੀ ਸਿੰਗਰ ਆ, ਸਾਰੇ ਬਹੁਤ ਸੇਵਾ ਕਰੀ ਜਾਂਦੇ ਆ ਪੰਜਾਬ ਦੇ ਲੋਕਾਂ ਦੀ।
ਹੂੰ ਹੂੰ
ਆਹੀ ਆਪਣੇ ਪੰਜਾਬ ਦੀ ਏਕਤਾ ਗੀ, ਜਦੋਂ ਕੋਈ ਵੀ ਮੁਸੀਬਤ ਆਉਂਦੀ ਹੈ ਪੰਜਾਬ 'ਤੇ, ਸਾਰਾ ਇੱਕ ਮੁੱਠ ਖੜ੍ਹ ਜਾਂਦਾ, ਇਕਜੁੱਟ ਹੋ ਕੇ। ਇਹੀ ਪੰਜਾਬ ਦੀ ਪਹਿਚਾਣ ਆ ਆਪਣੇ ਦੀ। ਤੇ ਕੀ ਕਹਿੰਦੇ, ਆਈ ਨਹੀਂ ਪਿਲਸਣ ਵਾਲੇ?
ਨਾ ਵੀ, ਆਈ ਨਹੀਂ।
ਅੱਛਾ, ਪਹਿਲਾਂ ਤਾਂ ਆ ਗਈ ਸੀ ਨੌ ਤਰੀਕ ਨੂੰ, ਐਤਕੀ ਆਈ ਨਹੀਂ ਹੋਣੀ, ਲੇਟ ਹੋ ਗਈ ਹੋਣੀ ਐਤਕੀ।
ਹੂੰ।
ਅੱਜ ਫੇਰ ਮੀਂਹ ਵਾਲਾ ਮੌਸਮ ਹੋ ਰਿਹਾ ਹਨਾ।
ਹਾਂ, ਹੋ ਰਿਹਾ।
ਕੱਲ੍ਹ ਤਾਂ ਬਹੁਤ ਧੁੱਪ ਸੀਗੀ।
ਕੱਲ੍ਹ ਤਾਂ ਪੂਰੀ ਕੜੀ ਧੁੱਪ, ਅੱਜ ਸਵੇਰੇ ਜੇ ਵੀ ਸੀਗੀ ਥੋੜੀ, ਹੋਰ ਹੁਣ ਆ ਗਿਆ ਮੌਸਮ।
ਹੂੰ ਅੱਜ ਸਵੇਰੇ ਵੀ ਸੀਗੀ। ਤੇ ਅੱਜ ਫੇਰ ਹੋ ਗਿਆ ਮੀਂਹ ਵਾਲਾ ਮੌਸਮ, ਲੱਗਦਾ ਪਾਣੀ ਫਿਰ ਤੋਂ ਦੁਬਾਰਾ ਵਧੂਗਾ ਚੋਈ 'ਚ। ਹਾਂ ਜੱਤੂ, ਚੀਜ਼ੀ ਮੰਗਾਈ ਸੀ ਤੂੰ ਬੇਬੇ ਤੋਂ?
ਕੁਛ ਬੋਲ।
ਬੇਬੇ ਨੂੰ ਤਾਂ ਪਿਲਸਣ ਹੀ ਨਹੀਂ ਮਿਲੀ। ਕਹਿ ਕੋਈ ਨਾ, ਆਪਾਂ ਫੇਰ ਲਿਆਵਾਂਗੇ ਚੀਜ਼ੀ ਹਨਾ, ਆਪਾਂ ਲਿਆਵਾਂਗੇ ਬੁੱਗੂ ਚੀਜ਼ੀ, ਚੰਗਾ।
ਪੁੱਤ, ਪੈਸੇ ਲੈ ਲੂੰਗੇ।
ਆ ਆ ਦੇ, ਆ ਦੇ, ਬੇਬੇ ਪੈਸੇ ਦੇਊਗੀ ਤੈਨੂੰ। ਆ ਦੇ, ਕਿੰਨੇ ਦਿੱਤੇ ਆ ਦੇਖਾਂ ਬੇਬੇ ਨੇ ਪੈਸੇ। ਖਾਈ ਕਿੰਨੇ ਢਾਲੇ, ਕਿੰਨੇ ਦਿੱਤੇ ਆ? ਢਾਲੇ ਦਿੱਤੇ ਆ ਬੇਬੇ ਨੇ ਇਹਨੂੰ। ਆ ਦੇ। ਇਹ ਅਸੀਂ ਲਿਆਵਾਂਗੇ ਚੀਜ਼ੀ ਹੁਣ। ਕੀ ਲਿਆਵਾਂ, ਕੁਰਕੁਰੇ ਕੇ ਚਿਪਸ?
ਚਿਸ।
ਚਿਸ।
ਹੂੰ।
ਅੱਛਾ, ਚਿਸ ਤਾਂ ਕਹਿਣਾ, ਚਿਪਸ ਤਾਂ ਕਹਿਣਾ ਨਹੀਂ ਆਉਂਦਾ ਤੈਨੂੰ।
ਚੁੱਪ।
ਹੂੰ ਕਹਿਣਾ ਤਾਂ ਆਉਂਦਾ ਨਹੀਂ ਤੈਨੂੰ ਚਿਪਸ।
ਚੁੱਪ। ਚੁੱਪ ਚੁੱਪ।
ਚਿਪਸ। ਤੇ ਹੋਰ ਬੇਬੇ, ਠੀਕ ਸੀ ਫਿਰ? ਵਧੀਆ।
ਠੀਕ ਆ ਪੁੱਤ, ਹੁਣ ਚੰਗਾ ਫਿਰ ਮੈਂ ਜਾਨੀ ਹੈਗੀ ਘਰੇ ਕੰਮ ਕੁੰਮ ਕਰਨ।
ਠੀਕ ਆ ਜੀ, ਚੰਗਾ। ਲੈ ਜੀ, ਬੇਬੇ ਤਾਂ ਵਗ ਗਈ ਆ ਉਹਦੇ ਘਰੇ।